ਉਹ ਸਾਡਾ ਸਭ ਕੁਝ ਪਿਆਰ ਸੀ। ਬਾਹਾਂ ਬਾਹਾਂ ਭੱਜ ਜਾਂਦੀਆਂ, ਮਿਰਜ਼ਾ ਬਾਝ ਭਰਾਵਾਂ ਮਾਰਿਆ। ਮੇਰੀ ਉਮਰ ਚਲੇ ਗਈ ਅੱਜ ਤੀਕਰ ਲੋਕਾਂ ਦੇ ਰੋਣੇ ਰੋਂਦੇ ਦੀ, ਲੋਕਾਂ ਦੇ ਰੋਣੇ ਰੋ ਬੈਠਾ, ਬਸ ਆਪਣਾ ਹੀ ਰੋਣਾ ਬਾਕੀ ਹੈ। ਭੋਗ ਪਾ ਕੇ ਅਸੀਂ ਆਏ। ਮੈਂ ਕਿਹਾ ਨਹੀਂ, ਤੁਸੀਂ ਲੰਗਰ ਵੀ ਲਾਉਣਾ, ਵੀ ਉਹ ਮਾਂ ਵੀ ਉਹ ਵੀ ਚੰਗੀ ਰੂਹ ਆ, ਤੋਰਨੇ ਬੜੇ ਔਖੇ। ਇਸ ਵਕਤ ਨੇ ਕਿਸ ਦਾ ਇੰਤਜ਼ਾਰ ਕੀਆ, ਇਸਨੇ ਹਰ ਸ਼ੈ ਪੇ ਆਪਣਾ ਵਾਰ ਕੀਆ। ਉਹ ਵੇਲਾ ਲੱਭਦਾ ਨਹੀਂ ਜਿਹੜਾ ਹੱਥੋਂ ਗਵਾਚ ਗਿਆ, ਉਹ ਜੋਬਨ ਮੁੜਦਾ ਨਹੀਂ ਜਿਹੜਾ ਪੱਥਰਾ ਬਾਚ ਗਿਆ। ਪਾਣੀ ਦਰਿਆਵਾਂ ਦੇ ਇੱਕ ਵਾਰ ਜੋ ਵਹਿ ਗਏ ਨੇ, ਪਰਤਣ ਨਾ ਪੱਤਣਾ ਤੇ ਦਾਨੇ ਕਹਿ ਗਏ ਨੇ। ਠੀਕ ਹੈ, ਸਰੀਰ ਕਰਕੇ ਉਹ ਵਿਛੜ ਗਿਆ, ਪਰ ਉਂਝ ਉਹਨੇ ਸਦਾ ਹੀ ਰਹਿਣਾ। ਉਹਦੀਆਂ ਗਾਈਆਂ ਵਾਰਾਂ, ਉਹਦੇ ਗਾਏ ਹੋਏ ਗੀਤ, ਉਹਦੇ ਗਾਏ ਹੋਏ ਪ੍ਰਸੰਗ ਉਹ ਸੰਗਤਾਂ ਦੇ ਚੇਤਿਆਂ 'ਚ ਸਦਾ ਹੀ ਗੂੰਜਣਗੇ। ਉਹ ਜਿਹੜਾ ਨਾ ਉਹਦੇ ਵਿੱਚ ਆ ਜਿੰਨੇ ਵੀ ਨਗਮੇ ਅਮਰ ਨਗਮੇ ਅੱਜ ਬਣ ਗਏ ਵੀ ਹੁਣ ਹਾਲੇ ਤੱਕ ਵੀ ਸੰਤਾਂ ਦੀ ਤਸਵੀਰ ਡਰਾਵੇ ਵੈਰੀ। ਪਰ ਜਸਵੰਤ ਸਿੰਘ ਸਰੀਰ ਕਰਕੇ ਚਲ ਗਿਆ, ਉਂਝ ਨਹੀਂ ਉਹਨੇ ਜਾਣਾ। ਔਰ ਮੇਰਾ ਇਹ ਵਿਸ਼ਵਾਸ ਆ, ਦੇਖੋ ਦੀਪ ਸਿੱਧੂ ਸਾਡੇ ਕੋਲੋਂ ਵਿਛੜਿਆ, ਉਦੋਂ ਉਹ ਉਹਦੇ ਨਾਲ ਹੀ ਬਹੁਤ ਪੇ ਮੋਹ ਹੋ ਗਿਆ ਸੀ। ਇਹ ਵੀ ਉਹਦੇ ਕੋਲ ਤਾਂ ਬੈਠਾ ਤੇ ਉਹ ਪੁਰਾਣੀਆਂ ਯਾਦਾਂ ਹੈਗੀਆਂ ਗਾਉਂਦਾ ਤੇ ਉਹ ਵੀ ਵੀਡੀਓ ਬਣਾ ਰਿਹਾ।
ਪੰਥ ਦੀ ਐਡੀ ਵੱਡੀ ਸ਼ਖਸੀਅਤ ਸੀ, ਇੰਨੀ ਵਧੀਆ ਆਵਾਜ਼ ਸੀਗੀ, ਜਦੋਂ ਐਂਡਲਾ ਸਮਾਂ ਆਇਆ ਤਾਂ ਕਿਸੇ ਨੇ ਹੱਥ ਨਹੀਂ ਫੜਿਆ, ਕਿਸੇ ਨੇ ਸਾਥ ਨਹੀਂ ਦਿੱਤਾ।
ਨਹੀਂ ਫੜੇ ਫੜਿਆ।
ਤੁਹਾਨੂੰ ਤੁਹਾਡੇ ਤੇ ਵੀ ਸਵਾਲ ਉੱਠਣ ਲੱਗ ਗਏ ਵੀ ਮੋਰਾ Tarsem Singh Moranwali ਦੇ ਨਾਲ ਹੁੰਦਾ ਸੀ, ਉਹਨਾਂ ਨੇ ਵੀ ਨਹੀਂ ਬਾਂਹ।
ਹੁਣ ਪਤਾ ਕੀ ਆ, ਦੇਖੋ ਮੇਰਾ ਪਹਿਲਾਂ ਤੋਂ ਹੀ ਸਵਾਲ ਹੈ, ਹੁਣ ਜੇ ਮੈਂ ਤੁਹਾਨੂੰ ਗਿਣਾਉਣ ਲੱਗ ਜਾਂ ਕਰੋੜਾਂ ਰੁਪਈਆ ਬਣ ਜਾਊਗਾ ਜਿਹੜਾ ਭਲੇ ਪਾਸੇ ਅਸੀਂ ਦੇ ਚੁੱਕੇ ਹਾਂ। ਹੁਣ ਮੈਂ ਕੀ ਵੀ ਜੇ ਦਾਨ ਪੁੰਨ ਕੀਤਾ ਤੇ ਮੈਂ ਰੌਲਾ ਪਾਵਾਂ। ਇਹ ਪਹਿਲਾਂ ਜਦੋਂ ਹਸਪੀਟਲ ਲਿਆ, ਮੈਂ ਆਪ ਕੀ, ਮੈਂ ਆਪਣੇ ਬ੍ਰਦਰਾਂ ਲਓ ਭੈਣਾਂ ਭਾਈ ਉਹਨਾਂ ਤੋਂ ਲੈ ਕੇ ਦੇ ਦਿੱਤੇ। ਇਹਦੇ ਕੋਲ ਜਦੋਂ ਮੇਰੇ ਨਾਲ ਆਇਆ, ਫਿਰ ਮੋਟਰਸਾਈਕਲ ਹੰਕ ਆਪਣੇ ਨਾਲ ਦਾ ਇੱਕੋ ਜਿਹਾ ਸੀ ਵੀ ਜ਼ੈਡ ਤੇ ਹੰਕ ਇਕੱਠੇ ਲਏ ਵੀ ਆਪਾਂ, ਮੈਂ ਵੀ ਫਕੀਰਾਂ ਕੋਲ ਆਇਆ ਸੀ ਇੰਗਲੈਂਡੋਂ। ਫੇਰ ਗੱਡੀਆਂ, ਗੱਡੀ ਹੋਣਾ ਜਿਹੜੀ ਆ ਇਹ ਇੱਕ ਤੋਂ ਗਾਂਹ ਨਵੀਂ, ਇੱਦਾਂ ਨਹੀਂ ਵੀ ਤੁਸੀਂ ਬ੍ਰੈਂਡ ਨਿਊ ਕਢਾ ਕੇ, ਭਾਵੇਂ ਛੋਟੀਆਂ ਸੀ ਆਲਟੋ ਸੀ, ਹੁਣ ਜਿਹੜੀ ਆਈ ਆ ਜਿਹੜੀ ਆਈ ਟੈਨ, ਹਾਂ ਉਹ ਗੱਡੀਆਂ ਬਹੁਤ ਵਧੀਆ, ਇਹ ਨਹੀਂ ਗਾ। ਫਿਰ ਪੁੱਤ ਨੂੰ ਘੱਲਿਆ ਬਾਹਰ। ਅੱਛਾ, ਕਰੋਨਾ ਕਾਲ ਸਾਰਿਆਂ ਤੇ ਪਿਆ, ਸਾਡੇ ਤੁਹਾਡੇ ਤੇ। ਅਸੀਂ ਕੋਈ ਦੱਸੇ ਕਿਸੇ ਨੇ ਵੀ ਮੈਨੂੰ ਕਹਿੰਦੇ ਰਹੇ, ਕਿਸੇ ਨੇ ਦੱਸੇ ਕੋਈ ਵੀ Tarsem Singh Moranwali ਪੈਸੇ ਮੰਗੇ ਹੋਣ ਕਿਸੇ ਤੋਂ, ਜਾਂ ਇਹਨੇ ਕਿਸੇ ਤੋਂ ਬਾਹਰੋਂ ਅੰਦਰੋਂ ਮੰਗੇ ਹੋਣ। ਸੁਣਦੇ ਨਾ ਗੱਲ, ਉਦੋਂ ਅਸੀਂ ਇੱਕ ਦੂਜੇ ਲਈ ਖੜੇ ਹਾਂ। ਜਿੰਨਾ ਉਹਦੇ ਕੋਲ ਆਇਆ ਜਸਵੰਤ ਸਿੰਘ ਬਚਾ ਕੇ ਰੱਖਦਾ, ਅੱਜ ਕਰੋੜਾਂ ਦਾ ਮਾਲਕ ਜਸਵੰਤ ਸਿੰਘ ਹੁੰਦਾ। ਉਹਨੇ ਯਾਰਾਂ ਮਿੱਤਰਾਂ ਤੇ ਸਭ ਤੇ, ਤੇ ਦੂਜਾ ਪਰਿਵਾਰ ਤੇ ਲਾਏ ਆ, ਘਰ ਘਾਟ ਬਣਾਇਆ ਬੱਚਿਆਂ ਦਾ। ਗੱਲਾਂ ਕਰਨ ਵਾਲੇ ਗਾਂਹ ਵੀ ਕਰੀ ਜਾਣ ਕਰੀ ਜਾਣ, ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ।
ਜਸਵੰਤ ਸਿੰਘ ਨਾ ਉਹਦਾ ਕੋਈ ਦੋਸ਼ ਆ, ਨਾ ਸੰਗਤਾਂ ਦਾ, ਨਾ ਸਾਡਾ ਹੀ ਆ। ਜਿਹਨੀ ਹੁਣ ਐਵੇਂ ਹੀ ਦੁਖੀ ਕਰਨਾ ਮਨ, ਪਰ ਉਹ ਦੁਖੀ ਕਰ ਰਹੇ ਆ, ਉਹ ਭੁਗਤਣਗੇ।
ਜਿਨ੍ਹਾਂ ਲਈ ਤੂੰ ਮਰਦਾ ਫਿਰਦਾ,
ਪਾਪਾਂ ਦੀ ਪੰਡ ਭਰਦਾ ਫਿਰਦਾ,
ਉਹ ਪਾਪਾਂ ਦੀ ਪੰਡ ਭਰਦਾ ਫਿਰਦਾ,
ਪਾਪਾਂ ਦੀ ਪੰਡ ਭਰਦਾ ਫਿਰਦਾ। ਦੋ ਦਿਨ ਰੋ ਕੇ ਭੁੱਲ ਜਾਵਣਗੇ, ਜਦੋਂ ਵਰਤ ਗਿਆ
ਪਾਣਾ ਮੇਲਾ ਥੋੜਿਆਂ ਦਿਨਾਂ ਦਾ, ਇੱਕ ਦਿਨ ਵਿਛੜ ਜਾਣਾ ਮੇਲਾ ਥੋੜਿਆਂ ਦਿਨਾਂ ਦਾ।
ਇੱਕ ਦਿਨ ਵਿਛੜ ਜਾਣਾ ਮੇਲਾ ਥੋੜਿਆਂ ਦਿਨਾਂ ਦਾ।
ਗਾਉਂਦੇ ਗਾਉਂਦੇ ਸਾਰੇ ਹੋਣਗੇ। ਭਰਾ ਦੀ ਚਿਖਾ ਤੇ ਖੜ ਕੇ, ਬਾਪੂ ਦੀ ਚਿਖਾ ਤੇ ਖੜ ਕੇ ਗਾਣਾ ਬਹੁਤ ਔਖਾ।
ਗੁਰੂ ਪਿਆਰੀ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਢਾਡੀ ਜਸਵੰਤ ਸਿੰਘ ਕੰਵਲ ਜਿਹੜੇ ਨੇ, ਉਹ ਪੰਜ ਤੱਤਾਂ ਦੇ ਵਿੱਚ ਲੀਨ ਹੋ ਗਏ ਨੇ, ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖੇ ਆ। ਜ਼ਿਆਦਾ ਸਮਾਂ ਨਹੀਂ ਲੈਂਦਾ ਕਿਉਂਕਿ ਇਸ ਸਮੇਂ ਦੇ ਵਿੱਚ ਸਾਨੂੰ ਸ਼ਬਦ ਨਹੀਂ ਲੱਭਦੇ, ਪਰ Tarsem Singh Moranwali ਸਾਡੇ ਨਾਲ ਮੌਜੂਦ ਹੈ, ਜਿਹੜੇ ਉਹਨਾਂ ਨਾਲ ਭਰਾਵਾਂ ਵਾਂਗ ਵੀ ਰਹੇ। ਤਾਂ ਹੁਣ ਗੱਲਬਾਤ ਕਰਦੇ ਆ। ਬਾਈ ਜੀ, ਐ ਨਹੀਂ ਲੱਗਦਾ ਵੀ ਪਰਛਾਵਾਂ ਚਲਾ ਗਿਆ? ਪਰਛਾਵਾ ਤੁਹਾਡੇ ਪਰਛਾਵੇਂ ਵਾਂਗ ਤੁਹਾਡੇ ਨਾਲ ਰਹੇ ਨੇ ਉਹ।
ਬਹੁਤ ਇਹ ਜਿਹੜਾ ਸਮਾਂ ਨਾ, ਇਹ ਸਮਾਂ ਕਿਸੇ ਦਾ ਲਿਹਾਜ਼ ਨਹੀਂ ਕਰਦਾ। ਇਸ ਵਕਤ ਨੇ ਕਿਸ ਕਾ ਇੰਤਜ਼ਾਰ ਕੀਆ, ਇਸਨੇ ਹਰ ਸ਼ੈ ਪੇ ਆਪਣਾ ਵਾਰ ਕੀਆ। ਉਹ ਵੇਲਾ ਲੱਭਦਾ ਨਹੀਂ ਜਿਹੜਾ ਹੱਥੋਂ ਗਵਾਚ ਗਿਆ, ਉਹ ਜੋਬਨ ਮੁੜਦਾ ਨਹੀਂ ਜਿਹੜਾ ਪੱਥਰਾ ਬਾਚ ਗਿਆ। ਪਾਣੀ ਦਰਿਆਵਾਂ ਦੇ ਇੱਕ ਵਾਰ ਜੋ ਵਹਿ ਗਏ ਨੇ, ਪਰਤਣ ਨਾ ਪੱਤਣਾ ਤੇ ਦਾਨੇ ਕਹਿ ਗਏ ਨੇ। ਠੀਕ ਹੈ, ਸਰੀਰ ਕਰਕੇ ਉਹ ਵਿਛੜ ਗਿਆ, ਪਰ ਉਂਝ ਉਹਨੇ ਸਦਾ ਹੀ ਰਹਿਣਾ। ਉਹਦੀਆਂ ਗਾਈਆਂ ਵਾਰਾਂ, ਉਹਦੇ ਗਾਏ ਹੋਏ ਗੀਤ, ਉਹਦੇ ਗਾਏ ਹੋਏ ਪ੍ਰਸੰਗ ਉਹ ਸੰਗਤਾਂ ਦੇ ਚੇਤਿਆਂ 'ਚ ਸਦਾ ਹੀ ਗੂੰਜਣਗੇ। ਉਹ ਆਵਾਜ਼ ਹੈ ਜਿਹੜੀ ਉਹ ਮਰਨ ਵਾਲੀ ਨਹੀਂ। ਇਹ ਜਿਹੜੀ ਆਵਾਜ਼ ਸੀ ਮਹਾਰਾਜ ਨੂੰ ਬਖਸ਼ੀ, ਸੁਰੀਲੀ, ਬਹੁਤ ਜ਼ਿਆਦਾ ਐਸੀਆਂ ਐਸੀਆਂ ਬੰਦਸ਼ਾਂ ਜਿਹੜੀਆਂ ਬਹੁਤ ਮਹਿੰਗੀਆਂ ਸਨ। ਸਾਡੇ ਵੱਡੇ ਉਸਤਾਦਾ ਜੀ ਨੇ, ਉਸਤਾਦ ਸਾਹਿਬ ਦਰਸ਼ਨ ਸਿੰਘ ਜੀ ਕੋਮਲ ਸਾਹਿਬ ਸੱਚਖੰਡ ਵਾਸੀ, ਉਹਨਾਂ ਕਈ ਜਿਹੜੇ ਜਿੱਦਾਂ ਦਾਦਰੇ 'ਚ ਛੇ ਮਾਤਰੇ 'ਚ ਉਹ 'ਚ ਲਿਖੀਆਂ, ਉਹ ਵੀ ਗਾਈਆਂ ਨੇ ਕਬਾਲੀਆਂ, ਫਿਰ ਹਰ ਤਰ੍ਹਾਂ ਦਾ ਹਰ ਤਰ੍ਹਾਂ ਦਾ। ਔਰ ਗੁਰੂ ਕੀ ਕਿਰਪਾ ਜੇ ਲੈਕਚਰ ਦਾਸ ਕਰਦਾ ਸੀ, ਉਹ ਵੀ ਨਾਲ ਉਹਦੇ ਵਿੱਚ ਵੀ ਉਹਨੇ ਪੂਰਾ ਨਾਲ ਆਉਣਾ ਪੂਰਾ। ਇਹ ਤੇ ਸੱਚ ਆ, ਵੇਖੋ ਕੋਈ ਮਰੇ ਨਾ ਮੋਇਆ ਨਾਲੇ, ਮਹਾਰਾਜ ਦੀ ਬਾਣੀ ਕਹਿੰਦੀ ਆ, ਪਰ ਇਹ ਸੱਚ ਜ਼ਰੂਰ ਆ, ਉਹਦਾ ਘਾਟਾ ਉਹ ਨਾ ਪੂਰਾ ਹੋਣ ਵਾਲਾ ਘਾਟਾ ਪਰਿਵਾਰ ਨੂੰ ਹੀ ਨਹੀਂ, ਇਹ ਢਾਡੀ ਜਗਤ ਨੂੰ ਹੀ ਨਹੀਂ, ਕਿਉਂਕਿ ਉਹ ਮਹਾਂਪੁਰਖਾਂ 'ਚ ਵੀ ਉਹਦਾ ਬਹੁਤ ਪਿਆਰ ਸੀ। ਉਦਾਸੀਨ ਭੇਖ 'ਚ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੇ ਬਹੁਤ ਨਗਮੇ ਅਸੀਂ ਗਾਏ ਆ। ਜਦੋਂ ਪਹਿਲਾਂ ਪਹਿਲਾਂ ਇਹ ਗਾਏ, ਲੋਕੀ ਕਹਿੰਦੇ ਸੀ ਇਹ ਕੀ ਕਰ ਦਿੱਤਾ, ਕਿਉਂਕਿ ਨਹੀਂ ਸੀ ਬੋਲਦੇ ਐਂ ਡਟ ਕੇ ਢਾਡੀ ਸਿੰਘ ਪ੍ਰਸੰਗ। ਕਈ ਐਸੇ ਆ ਰਾਜਾ ਸਾਹਿਬ ਦੇ ਪ੍ਰਸੰਗ ਉਹ ਸ਼ੁਰੂਆਤ ਕੀਤੀ, ਕਈ ਚੀਜ਼ਾਂ। ਉਹ ਵੀ ਸੰਤ ਸੇਵੀ ਸੀ ਪਹਿਲਾਂ ਤੋਂ ਇਹ ਪਰਿਵਾਰ। ਇੱਕ ਤਾਂ ਹੁੰਦਾ ਨਾ ਵੀ ਥੋੜ੍ਹਾ ਤਰਕਵਾਦੀ ਜਿਹਾ ਹੋਣਾ ਵੀ ਕਿੰਤੂ ਪਰੰਤੂ, ਇੱਦਾਂ ਨਹੀਂ, ਉਹ ਸੰਤ ਸੇਵੀ ਸੀ। ਦੂਜਾ ਦਿਲਦਾਰ ਬੰਦਾ ਸੀ। ਇੱਦਾਂ ਵੀ ਕਦੇ ਹੁਣ ਜਾਂਦਿਆਂ ਕੋਈ ਮੋਰਚਾ ਲੱਗੇ ਹੀ ਜਾਂਦਾ, ਰੋਜ਼ ਰਾਹਾਂ 'ਚ ਰਹਿਣਾ, ਕਦੇ ਟਰੱਕ ਵਾਲੇ ਨਾਲ ਫਸ ਪਏ, ਕਦੇ ਕਿਤੇ ਕੁਛ ਹੋ ਗਿਆ, ਉਹ ਭੱਜ ਕੇ ਹੀ ਚੱਲ ਜਾਂਦਾ ਹੁੰਦਾ ਸੀ, ਉਹਦੇ ਮਗਰ ਵੀ ਜਾਣਾ ਹੀ ਪੈਂਦਾ ਸੀ। ਔਰ ਜਦੋਂ ਕਈ ਵਾਰੀ ਤਾਂ ਇੱਦਾਂ ਹੋਇਆ, ਉਹਦੇ ਮਾਰ ਮੂਰ ਵੀ ਦੇਣਾ ਇਹਨੇ, ਤੇ ਉਹਨੇ ਕਹਿਣਾ ਜੀ ਅਸੀਂ ਤਾਂ ਤੁਹਾਡੇ ਫੈਨ ਆ ਮੋਰਾਂ ਵਾਲੀਆਂ ਦੇ, ਵੀ ਤੁਸੀਂ ਸਾਨੂੰ ਹੀ ਕੁੱਟੀ ਜਾਂਦੇ। ਫਿਰ ਉਹ ਜਾ ਕੇ ਸਮਝਾ ਲੈਣਾ, ਕਰ ਲੈਣਾ। ਵੀ ਦਲੇਰ ਵੀ ਸੀ, ਇੱਦਾਂ ਨਹੀਂ ਸੀ ਵੀ ਢਾਡੀ ਵਾਰਾਂ ਅੜਨ ਖਾਣ ਵਾਲਾ ਬੰਦਾ ਸੀ ਉਹ। ਪਿੰਡ 'ਚ ਵੀ ਕਈ ਐਸੇ ਚਲੋ ਮਸਲੇ ਬਣੇ, ਉਹਨੇ ਆਪਣੀ ਜ਼ਿੰਦਗੀ ਇਹ ਜਿਹੜੀ ਪੰਜਾਹ ਕੁ ਸਾਲ ਦੀ ਨਾ, ਉਹਦੇ ਵਿੱਚ ਮੈਨੂੰ ਲੱਗਦਾ ਵੀ ਬਹੁਤ ਥੋੜ੍ਹਾ ਸਮਾਂ ਉਹ ਵੀ ਇੱਧਰ ਉੱਧਰ ਟਰੈਕਟਰਾਂ ਦਾ ਕੰਮ ਵੀ ਪਹਿਲਾਂ ਸਿੱਖਦਾ ਰਿਹਾ, ਦੱਸਦੇ ਪਿੰਡ ਵਾਲੇ, ਚਾਰ ਕੁ ਸਾਲ ਉਹ ਵੀ ਸਿੱਖਿਆ। ਉਹ ਤਾਂ ਸਿੱਖਿਆ, ਬਾਪੂ ਜੀ ਕਹਿੰਦੇ ਸੀ, ਗਿਆਨ ਸਿੰਘ ਜੀ ਉਹਦੇ ਪਿਤਾ ਜੀ, ਵੀ ਮੇਰੇ ਨਾਲ ਗਾ। ਉਹਦੇ ਭਾਈ ਆ ਉਹ ਵੀ ਛੋਟੇ ਗਾਉਂਦੇ ਆ, ਬਹੁਤ ਸੋਹਣੀ ਮਿਲਤ ਸੀ। ਬਾਪੂ ਜੀ ਵੀ ਬਹੁਤ ਦੇਸਾਂ ਪ੍ਰਦੇਸਾਂ 'ਚ ਘੁੰਮਿਆ ਗਿਆਨ ਸਿੰਘ ਜੀ ਸਰੀ, ਉਹਨਾਂ ਨੇ ਆਪਣੇ ਜੋਗੀ ਜੀ ਉਹਨਾਂ ਦੇ ਨਾਂ, ਉਹ ਆਪਣੇ ਪੁਰਾਣੇ ਹੋਏ ਆ ਉਹ ਜਿਹੜੇ ਨਿਹੰਗ ਸਿੰਘ ਬਾਅਦ 'ਚ ਬਣ ਗਏ ਸੀ,
ਜੋਗਿੰਦਰ ਸਿੰਘ ਸੀ ਸਮਰਾਏ, ਉਹਨਾਂ ਨਾਲ ਗਏ ਸੀ ਕੈਨੇਡਾ।
ਹਾਂ ਜੋਗਿੰਦਰ ਸਿੰਘ ਸਮਰਾਏ,
ਲਛਮਣ ਸਿੰਘ ਲਿੱਦੜ ਸੀ ਇਹਦੇ ਨਾਲ ਤੇ ਦਰਸ਼ਨ ਸਿੰਘ ਸੀ ਸਰੰਗੀ ਮਾਸਟਰ।
ਹਾਂਜੀ ਉਹ ਉਹ ਤਾਂ ਹੈਗੇ। ਉਹ ਜਿਹੜਾ ਨਿਹੰਗ ਸਿੰਘ ਸੀ ਬਾਅਦ ਚ ਬਣ ਗਏ, ਉਹ ਆਪਣੇ ਪੂਲੇ ਨਾਲ ਵੀ ਜਾਂਦੇ ਹੁੰਦੇ ਸੀ ਉਹ। ਨਹੀਂ ਚਲੋ ਹੁਣ ਮੈਨੂੰ ਨਾਮ ਵਿਸਰ ਗਿਆ। ਬੜੇ ਵਧੀਆ ਪ੍ਰਚਾਰਕ ਸੀ, ਉਹਨਾਂ ਨਾਲ ਵੀ ਬਾਹਰ ਹੀ ਗਏ ਆ ਪਿਤਾ ਜੀ। ਫਿਰ ਇਹ ਵੀ ਉਹਨਾਂ ਫਿਰ ਮੋੜ ਲਿਆ। ਪਿਤਾ ਜੀ ਉਹ ਬੈਂਜੋ ਵੀ ਵਜਾ ਲੈਂਦੇ ਆ, ਸਰੰਗੀ ਵੀ ਵਜਾਉਂਦੇ ਹੀ ਨਹੀਂ ਤਿਆਰ ਕਰਕੇ। ਅੱਜ ਜਿਹੜੀਆਂ ਢੱਡ ਸਰੰਗੀਆਂ ਇਹ ਵਜਾਉਂਦੇ ਜਾਂ ਕਰਦੇ ਬਹੁਤੇ ਜਥੇ, ਉਹ ਬਾਪੂ ਜੀ ਨੇ ਤਿਆਰ ਕੀਤੀਆਂ ਇਹਨਾਂ ਦੇ ਪਿਤਾ ਜੀ। ਹਾਂ, ਹੁਣ ਬਿਰਧ ਨੇ, ਤੁਹਾਨੂੰ ਕਰਾਉਣੇ ਦਰਸ਼ਨ। ਉਹਨਾਂ ਨਾਲ ਗਾਇਆ ਦੋਵਾਂ ਭਰਾਵਾਂ ਨੇ, ਜੋੜ ਮੇਲਿਆਂ ਜਾਣਾ ਤੇ ਬਾਪੂ ਜੀ ਨੇ ਆਪ ਹੀ ਗੱਲਾਂ ਕਰਕੇ ਤੇ ਉਹ ਗਾਉਣੇ ਨਿਗਮੇ ਜਿਹੜੇ ਵੀ ਮੈਂ ਦੱਸਿਆ ਵੀ ਕੋਮਲ ਸਾਹਿਬ ਦੀਆਂ। ਫੇਰ ਗਿਆਨੀ ਜੀ ਜਰਨੈਲ ਸਿੰਘ ਜੀ ਤੂਫਾਨ, ਉਹ ਵੀ ਸੱਚਖੰਡ ਪਿਆਨਾ ਕਰ ਗਏ, ਉਹ ਵੀ ਪਿਆਰੀ ਰੂਹ ਸੀ ਤੂਫਾਨ ਸਾਹਿਬ, ਉਹਨਾਂ ਨਾਲ ਗਾਇਆ। ਫੇਰ ਕਰਦਿਆਂ ਕਰਦਿਆਂ ਗੁਰਮੇਲ ਸਿੰਘ ਜੀ, ਉਹ ਯੂ ਐਸ ਏ ਰਹਿੰਦੇ, ਬਹੁਤ ਪੜ੍ਹੇ ਲਿਖੇ ਪ੍ਰਚਾਰਕ, ਉਹਨਾਂ ਨਾਲ।
ਗੁਰਮੇਲ ਸਿੰਘ
ਫਿਰ ਆਪਣੇ ਪੰਥ ਦੇ ਪ੍ਰਸਿੱਧ ਆਪਣੇ ਢਾਡੀ ਬਣੇ ਗਿਆਨੀ ਜੀ ਆਲਮਗੀਰ ਸਾਹਿਬ, ਚਰਨ ਸਿੰਘ ਆਲਮਗੀਰ, ਉਹਨਾਂ ਨੇ ਵੀ ਚਾਰ ਕੁ ਮਹੀਨੇ ਸ਼ਾਇਦ ਉਹ ਰਹੇ। ਫੇਰ ਜਿਹੜਾ ਪ੍ਰਸਿੱਧੀ ਵਾਲਾ ਜੇ ਕਹੀਏ, ਫਿਰ ਉਹ ਬਹੁਤ ਹੀ ਪੰਥ ਦੀ ਮਾਇਆ ਨਾਜ਼ ਹਸਤੀ, ਬਹੁਤ ਪਿਆਰੇ ਸਤਿਕਾਰਯੋਗ ਗਿਆਨੀ ਜੀ ਗਿਆਨੀ ਦਇਆ ਸਿੰਘ ਜੀ ਦਿਲਵਰ ਸਾਹਿਬ, ਉਹਨਾਂ ਨਾਲ ਵੀ ਜਸਵੰਤ ਸਿੰਘ ਕੰਵਲ ਨੇ ਗਾਇਆ। ਫੇਰ ਜਿੱਦਾਂ ਹੋਰ ਜਥੇ ਜਿੱਦਾਂ ਲੋਕਲ ਹੁੰਦੇ ਆ, ਉਹਨਾਂ ਦੇ ਨਾਲ ਵੀ ਹੁਣ ਕਈ ਜਥੇ ਹੁਣ ਫੇਰ ਜਦੋਂ ਅਸੀਂ ਇਕੱਠੇ ਹੋਏ ਆ।
ਕਈ ਵਾਰੀ ਇਕੱਠੇ ਹੋਏ, ਵਿਛੜੇ, ਇਕੱਠੇ ਹੋ ਗਏ। ਉਹ ਜਿਹੜਾ ਨਾ ਉਹਦੇ ਵਿੱਚ ਆ ਜਿੰਨੇ ਵੀ ਨਗਮੇ ਅਮਰ ਨਗਮੇ ਅੱਜ ਬਣ ਗਏ। ਵੀ ਹੁਣ ਹਾਲੇ ਤੱਕ ਵੀ ਸੰਤਾਂ ਦੀ ਤਸਵੀਰ ਡਰਾਵੇ ਵੈਰੀ, ਸੋਭਾ ਸਿੰਘ ਸਰੰਗੀ ਤੇ ਇਹ। ਤੇ ਉਦੋਂ ਉਦੋਂ ਸਾਡੇ ਨਾਲ ਵੀ ਥੋੜ੍ਹੇ ਜਿਹੇ ਪੀਰੀਅਡ ਲਈ ਭੋਲਾ, ਭੋਲੇ ਦਾ ਪੂਰਾ ਨਾਂ ਅਮਰਜੀਤ ਸਿੰਘ ਭੋਲਾ ਮਾਝੇ ਤੋਂ, ਉਹ ਉਹ ਤੀਜਾ ਉਹ ਸਾਥੀ ਆ ਸਾਡਾ ਉਹ ਨਗਮੇ 'ਚ। ਫੇਰ ਆਪਣੇ ਉਹ ਤੋਂ ਪਹਿਲਾਂ ਗੁਰਜੀਤ ਸਿੰਘ ਗੌਰੀ ਆਪਣਾ ਸਾਡਾ ਵੀ ਸਾਥੀ, ਬੜਾ ਉੱਪਰਲੀਆਂ ਐਨ ਸੋਹਣੀਆਂ ਇਹਨਾਂ ਦੋਵਾਂ ਨੇ ਅੜ ਅੜ ਕੇ ਗਾਉਣਾ ਉਹਨਾਂ ਨਾਲ।
ਦੁਨੀਆ 'ਚ ਮਸ਼ਹੂਰ ਹੋ
ਫਿਰ ਇਹ ਜਦੋਂ ਬਾਪੂ ਦਇਆ ਸਿੰਘ ਜੀ ਦਿਲਵਰ ਸਾਹਿਬ ਨਾਲ ਗਏ ਆ, ਉਹਦੇ ਤੋਂ ਪਹਿਲਾਂ ਇਹਨਾਂ ਦੇ ਨਾਲ ਹੀ ਸੀ ਸੁਖਦੇਵ ਸਿੰਘ, ਸੇਵਾ ਸਿੰਘ, ਉਹਨਾਂ ਦਾ ਪਿੰਡ ਬੈਨਾਪੁਰ, ਉਹ ਬੈਨਾਪੁਰ ਦੇ ਸੀ। ਉਹ ਜਿਹੜਾ ਸੁਖਦੇਵ ਸਿੰਘ ਸੀ ਔਰ ਇਹ ਇਕੱਠਿਆਂ ਦਾ ਐਕਸੀਡੈਂਟ ਹੋਇਆ। ਇਹਦਾ ਜਿਹੜਾ ਨਾ ਤੁਸੀਂ ਦੇਖਿਆ ਹੋਣਾ ਜੋ ਇਸ਼ਨਾਨ ਕਰਿਆ ਵੀ ਆ ਉੜ ਗਿਆ ਸੀ ਗੱਭਿਓ। ਐਦਾਂ ਕਈ ਵਾਰੀ ਇਹਨੇ ਜਦ ਬਾਹਰ ਮੌਜ 'ਚ ਬੈਠਾ ਹੋਣਾ ਕੇਸੀ ਇਸ਼ਨਾਨ ਕਰਕੇ ਨਾ, ਉਹ ਕੀ ਸਿੰਘਾਂ ਨੇ ਫਿਰ ਤੇਰੇ ਤਾਂ ਹੈ ਨਹੀਂ, ਤੇ ਜਦੋਂ ਐ ਬਹਿ ਜਾਣਾ ਉਹ ਇਦਾਂ ਜਿੱਦਾਂ ਬਾਬਾ ਫਰੀਦ ਸਾਹਿਬ ਜੀ ਦੀ ਤਸਵੀਰ ਨਾ, ਉਹ ਜਿਹੜੇ ਉਹ ਸਿੰਘ ਹੁੰਦੇ ਸੀ, ਵੀ ਤੇਰਾ ਤਾਂ ਉਹੀ ਜਿਹਾ ਹੀ ਰੂਪ ਬਣੀ ਜਾਂਦਾ ਵੀ ਇਦਾਂ ਦਾ। ਉਹਨੂੰ ਫਿਰ ਦੱਸਣਾ ਵੀ ਮੇਰੀ ਆਹ ਪ੍ਰੋਬਲਮ ਬਣੀ ਸੀ, ਸਕੂਟਰ ਤੇ ਸੀ ਸ਼ਾਇਦ, ਟਰੈਕਟਰ ਨਾਲ ਐਕਸੀਡੈਂਟ ਹੋਇਆ ਮੇਰਾ, ਹੱਥ ਇਹਦਾ ਟੁੱਟ ਗਿਆ, ਢੱਡ ਉਹ ਥੋੜ੍ਹਾ ਐ ਐ ਹੋ ਚੁੱਕਾ ਸੀ ਹੱਥ, ਪਰ ਫੇਰ ਵੀ ਸਿਰੜੀ ਬਹੁਤ ਸੀ ਜਸਵੰਤ ਸਿੰਘ ਕੰਵਲ। ਉਦੋਂ ਫਿਰ ਬਾਪੂ ਜੀ ਨਾਲ ਇਹ ਅਵਤਾਰ ਸਿੰਘ ਜੀ ਧਾਰੀ ਆ, ਇਹ ਇਹ ਤੇ ਆਪਣੇ ਜਸਵੰਤ ਸਿੰਘ ਗਾਉਂਦੇ ਸੀ, ਸੇਵਾ ਸਿੰਘ ਸਰੰਗੀ ਵਜਾਉਂਦਾ ਸੀ।
ਸੇਵਾ ਸਿੰਘ।
ਸੇਵਾ ਸਿੰਘ ਹੋਰੀ ਵੀ ਜਿਹੜੀਆਂ ਪੁਰਾਣੀਆਂ ਬੰਦਸ਼ਾਂ, ਨਛੱਤਰ ਸਿੰਘ ਜੀ ਹੋਰੀ ਸ਼ਾਇਦ ਉਹਨਾਂ ਦੇ ਉਸਤਾਦ ਆ ਇਹ ਕਲੇਰਾਂ ਵਾਲੇ, ਉਹ ਬਾਪੂ ਦਦਾਰ ਸਿੰਘ ਰਟੈਂਡੇ ਵਾਲਿਆਂ ਦੇ। ਔਰ ਇਹਦੀਆਂ ਜੋੜੇ ਦੀ ਕਲੀ ਇੱਕ ਉਹ ਪੁਰਾਣੀ ਕਿਤੇ ਫਗਵਾੜੇ ਦੇ ਢਾਡੀ ਦਰਬਾਰ ਦੀ ਪਈ ਆ, ਪਵਿੱਤਰ ਸਿੰਘ ਜੀ ਰੁੜਕੇ ਤੋਂ ਇਹਨਾਂ ਉਦੋਂ ਕਰਾਈ ਸੀ, ਉਹ ਢਾਡੀ ਦਰਬਾਰ ਕਰਵਾਇਆ ਸੀ ਛਿਆਨਵੇਂ 'ਚ, ਉਹ ਚੁਣੀ ਉਹ ਗਾਈ ਉਹ ਭਰਾਵਾਂ ਨੇ। ਬੜਾ ਯਾਨੀ ਕਿ ਹਰ ਚੀਜ਼ ਦਾ ਹਰਫਨ ਮੌਲਾ ਬੰਦਾ ਸੀ ਉਹ। ਔਰ ਦੂਜੀ ਗੱਲ, ਜੇ ਘਰ 'ਚ ਆ ਗਏ ਨਾ ਪੰਜ ਸੱਤ ਦਸ ਵੀਹ ਬੰਦੇ, ਇੱਦਾਂ ਪਿੱਠ ਦੇਣ ਵਾਲਾ ਨਹੀਂ ਸੀ, ਪੂਰਾ ਡਟ ਕੇ ਸੇਵਾ 'ਚ ਸੇਵਾ ਕਰਨ ਵਾਲਾ। ਇਹ ਪਰਿਵਾਰ ਹੀ ਇੱਦਾਂ ਦਾ ਸਾਰਾ ਹੀ, ਭੈਣਾਂ ਭਾਈ। ਚਲੋ ਕਈ ਵਾਰੀ ਆਪਾਂ ਰੋਜ਼ ਵਿਚਰਦੇ ਹਾਂ ਸੰਸਾਰ 'ਚ, ਗੁੱਸੇ ਗਿਲੇ ਹੋ ਜਾਂਦੇ, ਅੱਜ ਸਾਰੇ ਇਕੱਠੇ ਆ, ਗੁਰੂ ਕੀ ਕਿਰਪਾ। ਪਰ ਜਸਵੰਤ ਸਿੰਘ ਸਰੀਰ ਕਰਕੇ ਚਲ ਗਿਆ, ਉਂਝ ਨਹੀਂ ਉਹਨੇ ਜਾਣਾ। ਔਰ ਮੇਰਾ ਇਹ ਵਿਸ਼ਵਾਸ ਆ, ਦੇਖੋ ਦੀਪ ਸਿੱਧੂ ਸਾਡੇ ਕੋਲੋਂ ਵਿਛੜਿਆ ਉਦੋਂ, ਉਹ ਉਹਦੇ ਨਾਲ ਹੀ ਬਹੁਤ ਪੇ ਤੇ ਮੋਹ ਹੋ ਗਿਆ ਸੀ। ਇਹ ਵੀ ਉਹਦੇ ਕੋਲ ਤਾਂ ਬੈਠਾ ਤਾਂ ਉਹ ਪੁਰਾਣੀਆਂ ਯਾਦਾਂ ਹੈਗੀਆਂ ਗਾਉਂਦਾ, ਤੇ ਉਹ ਵੀ ਵੀਡੀਓ ਬਣਾ ਰਿਹਾ ਉੱਥੇ ਬੈਠਿਆ ਤੰਬੂ 'ਚ।
ਦੀਪ ਸਿੱਧੂ ਬਣਾ।
ਦੀਪ ਸਿੱਧੂ ਬਹੁਤ ਜ਼ਿਆਦਾ ਤੇ ਕਰਦਾ ਸੀ ਸਾਡਾ ਉਹ। ਫੇਰ ਸੋਭਾ ਸਿੰਘ ਹੋਰੀ, ਇਹ ਇਹ ਹੁਣ ਇਹ ਮਹੇ ਸਾਹਿਬ ਆਏ, ਰਾਜ ਸਿੰਘ ਮਹੇ, ਹੁਣ ਵੀ ਹੁਣ ਹੁਣ ਬਿਮਾਰ ਸੀ ਸਾਲ ਤੋਂ, ਸੰਗਤਾਂ ਨੂੰ ਕਿਉਂਕਿ ਇਲਾਜ ਬਹੁਤ ਜ਼ਿਆਦਾ ਕਰਵਾਇਆ। ਇੱਦਾਂ ਥੋੜ੍ਹੀ ਬੰਦਾ ਬਿਮਾਰ ਹੋਏ ਤਾਂ ਫਿਰ ਇਲਾਜ ਤੋਂ ਬਿਨਾਂ ਤਾਂ ਰਹਿ ਨਹੀਂ ਸਕਦਾ ਦਿਨ, ਕਿਉਂਕਿ
ਸੋਸ਼ਲ ਮੀਡੀਆ ਤੇ ਬੜਾ ਮਸ਼ਹੂਰ ਵੀ ਹੋ ਰਿਹਾ, ਲੋਕੀ ਸਵਾਲ ਚੱਕਣ ਲੱਗ ਗਿਆ। ਸਵਾਲ ਤਾਂ ਮੈਂ ਸਵਾਲ ਪੁੱਛਣਾ ਨਹੀਂ ਸੀ, ਪਰ ਤੁਸੀਂ ਗੱਲ ਛੇੜ ਹੀ ਦਿੱਤੀ ਤਾਂ ਪੁੱਛ ਹੀ ਲੈਂਦੇ ਆ, ਕਲੀਅਰ ਕਰਨਾ ਵੀ ਜ਼ਰੂਰੀ ਹੈ।
ਨਹੀਂ ਕਲੀਅਰ ਕਰ ਦਈਏ।
ਲੋਕੀ ਕਹਿ ਰਹੇ ਆ ਵੀ ਪੰਥ ਦੀ ਐਡੀ ਵੱਡੀ ਸ਼ਖਸੀਅਤ ਸੀ, ਇੰਨੀ ਵਧੀਆ ਆਵਾਜ਼ ਸੀਗੀ, ਜਦੋਂ ਐਂਡਲਾ ਸਮਾਂ ਆਇਆ ਤਾਂ ਕਿਸੇ ਨੇ ਹੱਥ ਨਹੀਂ ਫੜਿਆ, ਕਿਸੇ ਨੇ ਸਾਥ ਨਹੀਂ ਦਿੱਤਾ।
ਨਹੀਂ ਫੜਿਆ ਫੜਿਆ ਮੈਂ ਉਹ ਗੱਲ ਕਰਦਾ।
ਤੁਹਾਨੂੰ ਤੁਹਾਡੇ ਤੇ ਵੀ ਸਵਾਲ ਉੱਠਣ ਲੱਗ ਗਏ ਵੀ ਮੋਰਾ Tarsem Singh Moranwali ਦੇ ਨਾਲ ਹੁੰਦਾ ਸੀ, ਉਹਨਾਂ ਨੇ ਵੀ ਨਹੀਂ ਬਾਂਹ ਫੜੀ।
ਹੁਣ ਪਤਾ ਕੀ ਆ, ਦੇਖੋ ਮੇਰਾ ਪਹਿਲਾਂ ਤੋਂ ਹੀ ਸਵਾਲ ਹੈ, ਹੁਣ ਜੇ ਮੈਂ ਤੁਹਾਨੂੰ ਗਿਣਾਉਣ ਲੱਗ ਜਾਂ ਕਰੋੜਾਂ ਰੁਪਈਆ ਬਣ ਜਾਊਗਾ ਜਿਹੜਾ ਭਲੇ ਪਾਸੇ ਅਸੀਂ ਦੇ ਚੁੱਕੇ ਹਾਂ। ਹੁਣ ਮੈਂ ਕੀ ਵੀ ਜੇ ਦਾਨ ਪੁੰਨ ਕੀਤਾ ਤੇ ਮੈਂ ਰੌਲਾ ਪਾਵਾਂ। ਇਹ ਪਹਿਲਾਂ ਜਦੋਂ ਹੌਸਪੀਟਲ ਲਿਆ, ਮੈਂ ਆਪ ਕੀ ਮੈਂ ਆਪਣੇ ਬ੍ਰਦਰ ਇਨ ਲਾਅ, ਭੈਣਾਂ ਭਾਈ ਉਹਨਾਂ ਤੋਂ ਲੈ ਕੇ ਦੇ ਦਿੱਤੇ ਪੈਸੇ। ਪਰ ਹੁਣ ਦੱਸੋ, ਜਦ ਇਹਨੂੰ ਮੈਂ ਭਰਾ ਕਹਿੰਦਾ ਸੀ ਕਿ ਮੈਂ ਇਹਨੂੰ ਆ, ਹੁਣ ਮੈਂ ਬਹੁਤ ਕੱਲ੍ਹ ਵੀ ਇਹਨਾਂ ਦੇ ਕਹਿਣ 'ਤੇ ਪਰਿਵਾਰ 'ਤੇ ਲੱਖ ਰੁਪਈਆ ਦੋ ਹੁਣ ਫੜਾਇਆ ਵੀ ਉਹ ਕਹਿੰਦੇ ਹਟਦੇ ਨਹੀਂ ਲੋਕ, ਉਹਨਾਂ ਨੂੰ ਵੀ ਆ ਦਿਖਾਉਣ ਲਈ ਪਾ ਦਿਓ, ਨਾਲੇ ਵੀ ਚਲੋ ਦੇਖਦੇ ਵੀ ਕਿੰਨਾ ਕੁ ਕਰਦੇ ਲੋਕ, ਗੱਲਾਂ ਕਰਨ ਵਾਲੇ ਦਿੰਦਾ ਕੋਈ ਕੁਛ। ਉਹ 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 ਸਿਰਫ ਗੱਲਾਂ ਹੀ ਕਰਦੇ ਆ। ਅਸੀਂ ਬਹੁਤ ਖੜ੍ਹੇ ਹਾਂ। ਜੇ ਜਸਵੰਤ ਸਿੰਘ ਇਹ ਇੱਕ ਕਮਰਾ ਸੀ, ਹੁਣ ਜੇ ਮੈਂ ਉਹ ਗੱਲਾਂ ਕਰਾਂ ਚੰਗੀਆਂ ਨਹੀਂ ਲੱਗਦੀਆਂ, ਪਰ ਹੁਣ ਜੇ ਮੇਰੇ 'ਤੇ ਜਾਂ ਸਾਥੀਆਂ 'ਤੇ ਗੱਲ ਆਉਂਦੀ ਆ, ਢਾਡੀ ਜਗਤ 'ਤੇ ਆਉਂਦੀ, ਸੰਗਤਾਂ 'ਤੇ ਆਉਂਦੀ ਆ ਵੀ ਸੰਗਤਾਂ ਨੇ ਗੱਫਿਆਂ ਦੇ ਗੱਫੇ ਦਿੱਤੇ ਸਾਨੂੰ। ਸੰਗਤਾਂ ਸੰਗਤਾਂ ਦੋਸ਼ੀ ਥੋੜ੍ਹੀ ਆ। ਹੁਣ ਇੱਕ ਹੋਰ ਸੀ, ਖੁੱਲ੍ਹ ਦਿਲਾ ਬਹੁਤ ਸੀ ਇਹ, ਇਹਨੂੰ ਇਹ ਹੁੰਦਾ ਸੀ, ਹੁਣ ਇਹ ਗੱਲ ਕਰਦੇ ਵੀ ਜਦੋਂ ਮੇ ਜੇਬ 'ਚ ਮਾਇਆ ਆ ਗਈ ਨਾ ਜਸਵੰਤ ਸਿੰਘ ਦੇ, ਇਹਨੂੰ ਪੰਜ ਸੱਤ ਜਣੇ ਫੋਨ ਕਰ ਦਿੰਦੇ ਸੀ ਜਾਂ ਇਹ ਆਪ ਹੀ ਸੱਦ ਲੈਂਦਾ ਸੀ, ਆ ਜਾਓ ਬਈ ਆ ਜਾਓ ਹੁਣ ਇਕੱਠੇ ਹੋ ਕੇ। ਇਹ ਬਹੁਤ ਦਿਲਦਾਰ ਬੰਦਾ ਸੀ। ਇਹਨਾਂ ਦੇ ਪਿੰਡ ਆਪ ਖੜੇ ਸਾਰੇ
ਪੁਰਾਣੇ ਸਿੰਘ ਨਹੀਂ ਅਸੀਂ ਸੁਣਦੇ ਹੁੰਦੇ ਸੀ ਵੀ ਜੇ ਲੰਗਰ ਬਣਾਉਣਾ ਭਾਵੇਂ ਆਪਣੇ ਕੋਲ ਰਸਦ ਹੋਣੀ ਨਾ ਹੋਣੀ ਤੇ ਨਗਾਰਾ ਵਜਾ ਨਗਾਰਾ ਵਜਾ ਦੇਣਾ।
ਬਸ ਉਹ ਨਹੀਂ ਨਹੀਂ ਖੁੱਲੀਆਂ ਜੇਬ ਉਹ ਲਾ ਦੇਣਾ ਦਸ ਦਸ ਹਜ਼ਾਰ ਪੰਦਰਾਂ ਪੰਦਰਾਂ ਵੀ। ਇਹਨਾਂ ਦੇ ਪਿੰਡ ਛਿੰਝ ਪੈਂਦੀ ਆ, ਉਹ ਤੇ ਕਈ ਵਾਰੀ ਸਗੋਂ ਮੈਂ ਇਹਨੂੰ ਖਿਜਣਾ, ਉਹ ਕਹਿੰਦਾ ਸਾਡੇ ਪਿੰਡ ਇਹ ਪਹਿਲਾਂ ਤੋਂ ਹੀ ਚੱਲਦਾ ਵੀ ਇੱਥੇ ਸਭ ਕੁਛ ਹੀ ਚੱਲਦਾ। ਸੰਤ ਸ਼ੰਕਰ ਸਰੀ ਉਹ ਜਿਹੜਾ ਵੀ ਜਿਹੜੇ ਘਰ ਵੜ ਗਿਆ ਉਹ ਉਹ ਸਾਰਿਆਂ ਨੂੰ ਰਜਾਉਂਦੇ ਆ ਇੱਥੇ। ਔਰ ਉਹਦੇ ਵੀ ਇੱਦਾਂ ਹੀ ਸੀ, ਉਹਦੇ ਲੰਗਰ ਚੱਲਦਾ ਹੀ ਰਹਿੰਦਾ ਸੀ, ਨਾਲ ਫੌਜਾਂ ਆ ਜਾਣੀਆਂ। ਤੇ ਇੱਕ ਹੋਰ ਸੁਣੋ, ਉਹ ਜਦੋਂ ਸੋਨੂੰ ਜਿਹੜਾ ਉਹ ਕਮਰਾ ਕਮਰਾ ਸੀ ਉਹਦੀ ਨਿੱਕੀ ਜਿਹੀ ਬੀਹ ਜਾਂਦੀ ਸੀ, ਛੋਟੀ ਜਿਹੀ ਬੀਹ ਜਾਂਦੀ ਸੀ ਮੇਰੇ ਨਾਲ ਰਲਿਆ,
ਥੋੜਾ ਜਿਹਾ ਨਿੱਕਾ ਜਿਹਾ ਸੀ।
ਬਿਲਕੁਲ ਨਿੱਕਾ ਕਮਰਾ ਸੀ ਜਦੋਂ ਰਲਿਆ। ਹੁਣ ਉਹ ਲੋਕੀ ਉਹਨਾਂ ਨੂੰ ਕੀ ਦੱਸੀਏ ਵੀ ਜਸਵੰਤ ਸਿੰਘ ਨੇ ਕਿੱਡੀ ਸਟਰਗਲ ਕੀਤੀ ਭੈਣਾਂ ਦੇ ਵਿਆਹਾਂ 'ਚ, ਭਾਣਜੀਆਂ ਦੇ ਵਿਆਹਾਂ 'ਚ, ਹੈਂ। ਤੇ ਫਿਰ ਹੋਰ ਇੱਧਰ ਉੱਧਰ ਵੀ ਸਾਰਿਆਂ ਦੇ ਜਗ੍ਹਾ, ਜਿਹੜੀ ਉਹ ਜਗ੍ਹਾ ਦੂਜੀ ਨਾ, ਹੁਣ ਇੱਧਰ ਲਿਆਉ ਤੁਹਾਨੂੰ ਘਰ ਤੁਸੀਂ ਦੇਖਿਆ ਨਾ, ਉਹ ਜਗ੍ਹਾ ਭਾਈ ਸਾਹਿਬ, ਉਹ ਜਿਹੜੀ ਜਗ੍ਹਾ ਸੀ ਉਹ ਵੀਰਾ ਖੜਾ, ਉਹ ਉਹਦੇ 'ਤੇ ਕੇਸ ਚੱਲਿਆ ਮੁੜ ਕੇ। ਉਹ ਜਗ੍ਹਾ 'ਤੇ ਜਿਹਨਾਂ ਦਾ ਘਰ ਸੀ ਉਹਨੀ ਇੱਕ ਉਹ ਮੁਸ਼ਤਰਕੇ ਖਾਤੇ ਲਾਲ ਲਕੀਰ ਦੇ ਅੰਦਰ, ਅਸੀਂ ਕਿਸੇ ਨੂੰ ਬਲੇਮ ਨਹੀਂ ਦਿੰਦੇ। ਉਹ ਇੱਕ ਜਣੇ ਨੇ ਉਹ ਜਿਹੜੀ ਮਾਈ ਸੀ ਉਹ ਦੇ ਗਈ ਜਗ੍ਹਾ, ਢਾਈ ਲੱਖ ਦਾ ਸ਼ਾਇਦ ਉਹ ਤੋਂ ਸੌਦਾ ਹੋਇਆ ਸੀ, ਪਰ ਉਹ 'ਤੇ ਉੱਤੇ ਕਿੰਨੇ ਹੀ ਲੱਖਾਂ ਲੱਗ ਗਏ, ਹੁਣ ਕਿਹਨੂੰ ਦੱਸੀਏ। ਉਹਨੇ ਕੇਸ ਕਰ ਦਿੱਤਾ ਦੂਜੇ ਪਰਿਵਾਰ ਵੀ ਨਹੀਂ ਜੀ ਅਸੀਂ ਇਹ ਸਾਡਾ ਵੀ ਆ।
ਮੈਨ- ਮੇਰੇ ਤਾਂ ਹੀ ਗਿਲੇ ਕੀਤੇ ਵੀ ਤੁਸੀਂ ਅਸੀਂ ਨਿਹੰਗ ਸਿੰਘ ਲਿਆ ਕੇ ਵੀ ਕਬਜ਼ਾ ਕਰਾਤਾ। ਆਏ ਆ, ਖੜੇ ਆ ਭਰਾਵਾਂ ਨਾਲ, ਕਿਉਂ ਨਹੀਂ ਖੜਦੇ? ਖੜਦੇ ਆ, ਪਰ ਉਹਨੇ ਪੈਸੇ ਦਿੱਤੇ ਸੀ। ਆ ਪਿੰਡ ਦੇ ਖੜੇ, ਪੁੱਛੋ।
ਭਰਾਵਾਂ ਵਾਂਗ ਸੀ ਨਾ ਪੂਰੇ ਤੁਹਾਡੇ।
ਬਹੁਤ ਜ਼ਿਆਦੇ। ਹੁਣ ਹੋਰ ਸੁਣ ਲਓ, ਫੇਰ ਇਹ ਮੋ- ਸਕੂਟਰ ਹੁੰਦਾ ਸੀ ਜਸਵੰਤ ਸਿੰਘ ਕੋਲ, ਇਹਦੇ ਕੋਲ ਜਦੋਂ ਮੇਰੇ ਨਾਲ ਆਇਆ। ਫਿਰ ਮੋਟਰਸਾਈਕਲ ਹੰਕ ਆਪਣੇ ਨਾਲ ਦਾ ਇੱਕੋ ਜਿਹਾ ਸੀ ਵੀ ਜ਼ੈਡ ਤੇ ਹੰਕ ਇਕੱਠੇ ਲਏ ਵੀ ਆਪਾਂ, ਮੈਂ ਵੀ ਫਕੀਰਾਂ ਕੋਲ ਆਇਆ ਸੀ ਇੰਗਲੈਂਡੋਂ। ਫੇਰ ਗੱਡੀਆਂ, ਗੱਡੀ ਹੋਣਾ ਜਿਹੜੀ ਆ ਇਹ ਇੱਕ ਤੋਂ ਗਾਂਹ ਨਵੀਂ, ਇੱਦਾਂ ਨਹੀਂ ਵੀ ਦੂਜੀ ਬ੍ਰੈਂਡ ਨਿਊ ਕਢਾ ਕੇ, ਭਾਵੇਂ ਛੋਟੀਆਂ ਸੀ, ਆਲਟੋ ਸੀ, ਹੁਣ ਜਿਹੜੀ ਆਈ ਆ ਜਿਹੜੀ ਆਈ ਟੈਨ, ਹਾਂ, ਉਹ ਗੱਡੀਆਂ ਬਹੁਤ ਵਧੀਆ, ਇਹ ਨਹੀਂਗਾ। ਫਿਰ ਪੁੱਤ ਨੂੰ ਘੱਲਿਆ ਬਾਹਰ। ਅੱਛਾ, ਕਰੋਨਾ ਕਾਲ ਸਾਰਿਆਂ ਤੇ ਪਿਆ, ਸਾਡੇ ਤੁਹਾਡੇ ਤੇ। ਅਸੀਂ ਕੋਈ ਦੱਸੇ ਕਿਸੇ ਨੇ ਵੀ ਮੈਨੂੰ ਕਹਿੰਦੇ ਰਹੇ, ਕਿਸੇ ਨੇ ਦੱਸੇ ਕੋਈ ਵੀ Tarsem Singh Moranwali ਪੈਸੇ ਮੰਗੇ ਹੋਣ ਕਿਸੇ ਤੋਂ, ਜਾਂ ਇਹਨੇ ਕਿਸੇ ਤੋਂ ਬਾਹਰੋਂ ਅੰਦ- ਅੰਦਰੋਂ ਮੰਗੇ ਹੋਣ। ਸੁਣਦੇ ਨਾ ਗੱਲ, ਉਦੋਂ ਅਸੀਂ ਇੱਕ ਦੂਜੇ ਲਈ ਖੜੇ ਆ। ਔਰ ਉਹ ਜਿਹੜਾ ਖਰਚ ਵਰਚ, ਫਿਰ ਇਹਦਾ ਪੁੱਤਰ ਬਾਹਰ ਗਿਆ। ਉਹ ਜਦੋਂ ਬਾਹਰ ਗਿਆ, ਹੁਣ ਉਹ ਫਿਲਪਾਈਨ ਦਾ ਸਾਰਿਆਂ ਨੂੰ ਪਤਾ ਆ, ਉੱਥੇ ਜਿੰਨਾ ਪੈਸਾ ਸੀ ਉਹ ਪੈਸਾ ਡੁੱਬ ਗਿਆ। ਉੱਥੇ ਡੁੱਬ ਜਾਂ ਤਾਂ ਮਾਰ ਜਾਂਦੇ ਆ। ਉੱਥੇ ਸਰਕਾਰੀ ਤੌਰ ਤੇ ਨਹੀਂਗਾ ਬਹੁਤਾ ਕੰਮ, ਪਤਾ ਹੀ ਹੋਣਾ ਸਾਰਿਆਂ ਨੂੰ। ਉਹ ਪੈਸੇ ਦਿੰਦੇ ਆ ਤੇ ਉਹਦਾ ਜੇ ਆਪਾਂ ਹਜ਼ਾਰ ਦਿੱਤਾ ਤਾਂ ਉਹਦਾ ਬਾਰਾਂ ਸੌ ਮੁੜਨਾ, ਇੰਨਾ ਕੀ ਹੁੰਦਾ ਹਨਾ। ਉਹ ਦੇ ਤੇ ਉਹ ਅਗਲੇ ਕਹਿੰਦੇ ਅਸੀਂ ਨਹੀਂ ਮੋੜਦੇ। ਉਹ ਕਿਹੜਾ ਕੋਈ ਲਿਖਤ ਪੜ੍ਹਦੇ ਆ? ਉਹ ਲੱਖਾਂ ਹੀ ਰੁਪਈਆ ਉਦੋਂ ਡੁੱਬ ਗਿਆ, ਉਹ ਡੁੱਬ ਗਿਆ ਔਰ ਉਹ ਪੈਸਾ ਅਜਾਈਂ ਚਲ ਗਿਆ ਨਾ। ਉਹ ਵਿਚਾਰਾ ਹੁਣ ਪੋਤੇ ਆ ਯਾਰ, ਉਹ ਅੱਜ ਅੱਜ ਵੀ ਹੁਣ ਤੜਫ ਰਿਹਾ ਉਹ, ਅਸੀਂ ਤੜਫ ਰਹੇ ਆ। ਇਹ ਬੱਚੇ ਆ ਮੇਰੇ, ਉਹ ਉਹਦੇ ਨਹੀਂ, ਮੇਰੇ ਵੀ ਆ। ਹੁਣ ਇਹ ਇਹਦੇ ਨਾਲ ਚਲੋ ਗਾਂਹ ਤੋਂ ਚਲੋ ਅਸੀਂ ਸਾਨੂੰ ਕਹਿੰਦੇ ਆ ਤਾਂ ਖੜ ਜਾਣਾ, ਆ ਜਾਓ, ਖੜੋ, ਕਰੋ ਗਾਂਹ, ਕਰੋ ਗਾਂਹ, ਬਹੁਤ ਕੁਝ ਕਰਨ ਵਾਲਾ। ਫੇਰ ਵੀਰਾ ਜੀ ਗੱਡੀਆਂ ਤੱਕ, ਗੱਡੀਆਂ ਤੱਕ ਮਹਾਰਾਜ ਨੇ ਦਿੱਤੀਆਂ, ਪ੍ਰਦੇਸਾਂ ਦੇ ਟੂਰ ਲਾਏ, ਟਿਕਟਾਂ ਇੱਕ ਵੀ ਟਿਕਟ ਕਦੇ ਇਹਨੇ ਨਹੀਂ ਖਰਚੀ, ਫ੍ਰੀ ਸਾਰੀਆਂ ਟਿਕਟਾਂ ਪੇ ਕਰਕੇ ਲੈ ਕੇ ਗਏ। ਇੱਕ ਵੀ ਰੁਪਈਆ ਗੱਡੀ 'ਚ ਬਹਿ ਗਿਆ ਕਦੇ ਚਾਹ ਦਾ ਕੱਪ ਨਹੀਂ ਤਾਂ ਖਰਚਾ ਲਿਖਿਆ ਜਾਂਦਾ ਜਥਿਆਂ 'ਚ ਵੀ ਇੰਨਾ ਖਾਣ ਪੀਣ ਦਾ ਖਰਚਾ ਆਇਆ, ਇੰਨਾ ਆਇਆ, ਇੱਕ ਵੀ ਰੁਪਈਏ ਦਾ ਖਰਚਾ ਨਹੀਂ ਉਹ। ਔਰ ਖਾਣਾ ਪੀਣਾ ਵੀ ਸਟਾਰ ਵਰਕ ਜਿੱਥੇ ਖੜ ਗਏ, ਵੀਹ ਵੀਹ ਹਜ਼ਾਰ ਆ ਗਿਆ ਬਿੱਲ, ਪੰਦਰਾਂ ਆ ਗਿਆ, ਦਸ ਆ ਗਿਆ। ਇਹ ਇਹ ਕਹਿਣਾ ਵੀ ਇਹ ਨਹੀਂ ਵੀ ਕਹਿੰਦੇ ਨਹੀਂ ਸੀ।
ਜੋ ਜੀ ਕਰਦਾ ਸੀ, ਜਿੱਥੇ ਜਿਹਦਾ ਜੀ ਕਰਦਾ ਅਸੀਂ ਵੀ ਖੁਦ
ਆ ਸੋਭਾ ਸਿੰਘ ਨਾਲ ਆ, ਜੋ ਜੀ ਕਹਿੰਦਾ ਹੁੰਦਾ ਨਹੀਂ ਵੀ ਕੀ ਛਕ, ਮੈਂ ਆਪ ਨਹੀਂ ਇਹਨਾਂ ਨੂੰ ਪੁੱਛਣਾ, ਦੱਸੋ ਕੀ ਛਕਣਾ, ਬਰਗਰ, ਪੀਜ਼ੇ,
ਅਸੀਂ ਆਪ ਕਹਿ ਦੇਣਾ, ਬਾਬਾ ਜੀ ਅੱਜ ਇੱਥੇ ਰੁਕ ਕੇ ਆਹ ਛਕਣਾ।
ਉਹ ਵੀ ਨੇਮ ਬ੍ਰਾਂਡਡ ਵੱਡੀਆਂ ਜਗ੍ਹਾ ਤੇ। ਫੇਰ ਬਾਹਰ ਚਲ ਗਏ, ਸਟੋਰਾਂ 'ਚ ਵੜ ਗਏ ਆ, ਜੋ ਲੈ ਲਿਆ। ਇਹ ਨਹੀਂ ਵੀ ਸ- ਪ- ਪ- ਲਾਓ ਪੈਸੇ, ਉਹ ਆਪ ਖਰਚਾ ਕਰਨਾ ਸਾਰਾ।
ਜਿਹੜੇ ਅੱਜ ਪੋਸਟਾਂ ਸਾਂਝੀਆਂ ਕਰ ਰਹੇ ਨਾ ਤੁਹਾਡੀ, ਉਹ ਕਦੀ ਮੇਰੇ ਹਿਸਾਬ ਨਾਲ ਸਾਥੀਆਂ ਨਾਲ ਚਾਰ ਪ੍ਰਸ਼ਾਦੇ ਵੀ ਛਕਾ ਕੇ ਨਾ ਤਾਂ ਉਹ ਗਿਣਾਉਂਦੇ ਹੁੰਦੇ ਵੀ ਅਸੀਂ ਆਹ ਪੈਸੇ ਸਾਂਝੇ ਕਰ ਲੈਂਦੇ ਆ, ਵੀ ਸਾਂਝੇ ਕਰ ਲਓ ਚਾਰੇ ਜਣੇ। ਪਰ ਅੱਜ ਤੱਕ ਬਾਬਾ ਜੀ ਉਹਨਾਂ ਨੇ ਕਦੀ ਵੀ ਇੱਦਾਂ ਦਾ ਨਹੀਂ ਖਰਚਾ ਵੀ ਬਾਹਰ ਜਾਣਾ, ਘੁੰਮਣਾ ਫਿਰਨਾ ਕਿਤੇ ਵੀ ਕਦੇ ਨਹੀਂ।
ਔਰ ਇੱਥੋਂ ਵੀ ਗੱਡੀਆਂ ਦਾ, ਗੱਡੀ ਜਿਹੜੀ ਆ ਜਥੇ ਲਈ, ਉਹ ਉਹ ਸਾਰੇ ਦਾ ਸਾਰਾ ਖਰਚ, ਇਹ ਨਹੀਂ ਵੀ ਉਹਨੂੰ ਇਹਨਾਂ ਦਾ ਕੱਟਣਾ ਜਾਂ ਕਰਨਾ। ਇਹਨਾਂ ਨੂੰ ਹੁਣ ਜਿੱਦਾਂ ਹੁਣ ਦੀ ਲਾ ਲਾ, ਕੋਈ ਕਿਹੜਾ ਢਾਡੀ ਹੋਊਗਾ, ਦਸ ਦਸ ਹਜ਼ਾਰ, ਕਈ ਵਾਰੀ ਜ਼ਿਆਦਾ ਵੀ ਬਾਰਾਂ ਤੇਰਾਂ ਵੀ ਹੋ ਜਾਣਾ, ਜਿੱਥੇ ਕਿਤੇ ਮਿਲਣੇ ਵੀ ਨਹੀਂ, ਪਰ ਮੈਂ ਦੇ ਕੇ ਤੋਰਨਾ।
ਮੈਂ ਕਿਉਂਕਿ ਮੈਨੂੰ ਪਤਾ ਸੀ, ਪਰ ਉਹ ਨਾ ਦਿਲਦਾਰ ਬੰਦਾ, ਉਹੀ ਗੱਲ ਆ ਗਈ ਨਾ, ਉਹ ਉਹ ਆਹ ਥੋੜ੍ਹਾ ਯਾਰ ਪਤਾ ਹੁੰਦਾ ਵੀ ਬੰਦੇ ਨਾਲ ਸਾਡੇ ਨਾਲ ਅੰਤ ਵੇਲੇ ਆਹ ਹੋ ਜਾਣਾ, ਇਹ ਤੇ ਬਿਲਕੁਲ ਹੈ ਹੀ ਨਹੀਂ ਸੀ।
ਸੁਭਾਅ ਕਿੱਦਾਂ ਦਾ ਸੀ?
ਬਹੁਤ ਖੁੱਲ੍ਹ ਦਿਲਾ ਦਿਲਦਾਰ। ਉਹਨੂੰ ਇਹ ਨਹੀਂ ਸੀ ਹੁੰਦਾ ਵੀ ਉਹਨੂੰ ਇਹ ਨਹੀਂ ਮੈਂ ਬਚਾ ਕੇ ਰੱਖਾਂ, ਲੋਕੀ ਕਰਦੇ ਆ। ਅਗਰ ਮੈਂ ਅੱਜ ਚੱਲ ਅੰਤ ਸੌ ਹੱਥ ਰੱਸਾ ਸਿਰੇ ਤੇ ਗੰਢ, ਜਿੰਨਾ ਉਹਦੇ ਕੋਲ ਆਇਆ ਜਸਵੰਤ ਸਿੰਘ ਬਚਾ ਕੇ ਰੱਖਦਾ, ਅੱਜ ਕਰੋੜਾਂ ਦਾ ਮਾਲਕ ਜਸਵੰਤ ਸਿੰਘ ਹੁੰਦਾ। ਉਹਨੇ ਯਾਰਾਂ ਮਿੱਤਰਾਂ ਤੇ ਸਭ ਤੇ ਤੇ ਦੂਜਾ ਪਰਿਵਾਰ ਤੇ ਲਾਏ ਆ, ਘਰ ਘਾਟ ਬਣਾਇਆ ਬੱਚਿਆਂ ਦਾ। ਗੱਲਾਂ ਕਰਨ ਵਾਲੇ ਗਾਂਹ ਵੀ ਕਰੀ ਜਾਣ ਕਰੀ ਜਾਣ, ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ। ਬਾਕੀ ਮਹਾਰਾਜ ਮਿਹਰਾਂ ਕਰਨ, ਇਹ ਬੱਚਾ ਇਹਨੂੰ ਹੁਣ ਟ੍ਰੇਨਡ ਕਰਾਂਗੇ, ਇਹ ਪੂਰਾ ਕਰਾਂਗੇ। ਇਹ ਇਹ ਇਹਨੂੰ ਮੈਂ ਬਹੁਤ ਕਹਿੰਦਾ ਸੀ, ਪਰ ਸੁਣਿਓ ਪੰਗਾ ਪਤਾ ਕੀ ਹੁੰਦਾ, ਹੁਣ ਇਹਨੂੰ ਪਤਾ ਲੱਗਣਾ। ਬਾਪੂ ਕਹਿੰਦੇ ਸੀ ਬਹੁਤ ਸੌਖੇ ਰਹਿੰਦੇ ਸੀ, ਜਦੋਂ ਬਾਪੂ ਕਹਾਇਆ ਫਿਰ ਡਾਢਾ ਦੁੱਖ ਪਾਇਆ, ਫਿਰ ਪਤਾ ਲੱਗਦਾ। ਹੁਣ ਪਤਾ ਲੱਗਣਾ ਉਹ ਤਾਂ ਇਹ ਨਾ ਇਹ ਕਿਹੜੇ ਸ਼ੂ ਪਾਉਣੇ ਆ, ਕਿਹੜੇ ਬ੍ਰਾਂਡਡ ਕੱਪੜੇ ਪਾਉਣੇ ਆ, ਬਾਬਾ ਜੀ ਸਭ ਕੁਝ। ਇਹ ਕੀ ਜੇ ਕਿਸੇ ਹੋਰ ਨਾਲ ਵੀ ਪਿਆਰ ਆ, ਗਾਂਹ ਬੱਚੇ ਆ ਚੰਡੀਗੜ੍ਹ ਜਾਂ ਇੱਧਰ ਉੱਧਰ ਪਰਿਵਾਰ ਸਾਡੇ ਪਿਆਰ ਵਾਲੇ ਆ, ਉਹਨਾਂ ਲਈ ਟੈਚੀ ਭਰ ਭਰ ਲਿਆਉਂਦਾ ਸੀ ਉਹ। ਉਹ ਇੱਦਾਂ ਦਾ ਬੰਦਾ ਥੋੜ੍ਹੀ ਸੀ ਜੋ ਅੱਜ ਉਹਨੂੰ ਬਣਾ ਦਿੱਤਾ ਗਿਆ ਵੀ ਘਸਿਆਰਾ ਜਾਂ ਹੋਰ। ਉਹ ਪੋਸਟ ਪਾਉਣ ਦਾ ਕਾਰਨ, ਚਲੋ ਮੈਂ ਉਹਨਾਂ ਨੂੰ ਕਿਹਾ ਸੀ ਵੀ ਰਹਿਣ ਦਈਏ ਨਾ ਪਾਈਏ, ਕਿੰਨੇ ਕਿੰਨੇ ਕਿਤੇ ਕਰੋੜਾਂ ਤਾਂ ਨਹੀਂ ਦੇ ਦਿੱਤੇ, ਕਿੰਨੇ ਹਜ਼ਾਰਾਂ 'ਚ ਹੀ ਦੇ ਦਿੱਤੇ ਹੋਣਗੇ ਕਿ ਆਮ ਗੱਲਾਂ ਕਰਨ ਨੂੰ ਹੀ ਆ। ਔਰ ਉਹ ਜੇ ਬਾਹਲਾ ਵੀ ਆ ਉਹ ਕਰਾਂਗੇ ਇਹਨੂੰ, ਮੈਂ ਇਹਦੇ ਕਾਕੇ ਦਾ ਹੀ ਦਿੱਤਾ ਵੀ ਇਹਨੂੰ ਸਿੱਧੇ ਭੇਜੋ, ਕੱਲ੍ਹ ਨੂੰ ਇਹ ਨਾ ਕਹਿਣ ਵੀ ਉਹ ਰੱਖ ਗਿਆ ਕਰ ਗਏ, ਵੀ ਜਾਂ ਉੱਦਾਂ ਹੀ ਨਹੀਂ ਗੱਲਾਂ ਕਰਨੀਆਂ ਕਰੀ ਜਾਂਦੇ ਆ, ਝੂਠ ਬੋਲਦੇ ਲੋਕ। ਇੱਕ ਉਹ ਉਹਦਾ ਮੈਂ ਨਾਂ ਲੈਣਾ ਰਿਸ਼ਪਾਲ ਸਿੰਘ, ਉਹ ਕਾਕੇ ਨੂੰ ਮਿਲਾਂਗੇ। ਉਹਨੇ ਪਹਿਲਾਂ ਕਦੇ ਕਾਤਲ ਢਾਡੀ, ਕਦੇ ਫਲਾਨੇ, ਬਹੁਤ ਜਾਲੀ ਆਈਡੀਆਂ ਬਣਾ ਬਣਾ ਨਾ ਜਸਵੰਤ ਸਿੰਘ ਨੂੰ, ਜਿੰਨੇ ਮੇਰੇ ਸਾਥੀ ਹੋਰ ਸਿੰਘ ਕੰਡਿਆਣਾ ਜੀ ਆ ਹੋਰ, ਉਹਨਾਂ ਨੂੰ ਨਿੰਦਿਆ ਉਹ ਬੰਦੇ ਨੇ। ਅੱਜ ਉਹ ਅੱਜ ਆਪਣੇ ਨਾਂ 'ਤੇ ਪੋਸਟ ਪਾ ਰਿਹਾ, ਅਖੇ ਜੀ ਪੰਜਾਹ ਹਜ਼ਾਰ ਕਰਕੇ ਕੈਨੇਡਾ ਲਗਾਏ ਸੀ ਟਿਕਟ ਹੋਰ ਇੱਦਾਂ। ਕਦੇ ਵੀ ਇੱਦਾਂ ਅਸੀਂ ਨਹੀਂ ਗਏ। ਜਦੋਂ ਬਾਹਰ ਗਏ ਆ ਵੀ ਇੰਨੇ ਦੇਣੇ ਤੈਨੂੰ, ਇੰਨੇ ਹੀ ਦੇਣੇ, ਇੱਦਾਂ ਕਦੇ ਵੀ ਨਹੀਂ ਹੋਇਆ। ਅੱਛਾ ਹੋਰ ਛੱਡੋ, ਕਿਸ਼ਤਾਂ ਟੁੱਟ ਗਈਆਂ ਗੱਡੀ ਦੀਆਂ, ਜਿਹੜਾ ਮਿਹਨਤਾਨਾ ਉਹਨੂੰ ਗਿਆ ਉਹ ਤਾਂ ਵੱਖਰਾ ਗਿਆ, ਕਿਸ਼ਤਾਂ ਟੁੱਟ ਗਈਆਂ। ਮੈਨੂੰ ਕਿਹਾ ਆ ਸਾਥੀ ਖੜੇ ਆਖਰ ਉਹਦੀ ਉਹਦੀ ਮਾਂ ਉਹ ਆਪ ਜਾ ਕੇ ਲਿਆਉਂਦੀ ਰਹੀ ਇਹਦੀ ਮਾਤਾ। ਕਦੇ ਵੀ ਇਹ ਨਹੀਂ ਕਿਹਾ ਵੀ ਮੈਂ ਕਿਉਂ ਦੇਵਾਂ, ਇੱਦਾਂ ਕਿਹਾ ਹੀ ਨਹੀਂ। ਮੈਂ ਕਿਹਾ ਬਹਿ ਕੇ ਲੈ ਜਾਓ, ਦੇ ਦਿੱਤੇ। ਔਰ ਕਈ ਵਾਰੀ ਉਹਨੇ ਇਹ ਕਿਹਾ ਵੀ ਆਹ ਫੜੋ ਜੀ, ਵੀ ਮੈਂ ਤੁਹਾਨੂੰ ਕਟਾ ਦੂੰਗਾ। ਉਹ ਇੱਦਾਂ ਨਹੀਂ ਸੀ ਕਹਿੰਦਾ ਵੀ ਮੈਂ ਵੀ ਦੋ ਮੈਨੂੰ ਮੈਂ ਲੈਣੇ। ਉਹ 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 ਅਣਖੀ ਬੰਦਾ ਸੀ, ਉਹ ਅਣਖੀ ਬੰਦਾ ਸੀ। ਔਰ ਮੌਕਾ ਬਣਦਾ ਰਿਹਾ, ਉਹਨੇ ਕਈ ਵਾਰੀ ਯਤਨ ਕੀਤੇ ਵੀ ਮੈਂ ਹੀ ਨਾ ਕਰਤੇ, ਮੈਂ ਕਿਉਂ ਕੱਲ੍ਹ ਹੀ ਰੱਖ, ਕੋਈ ਨਹੀਂ ਰੱਖ ਤੂੰ।
ਮੈਂ ਅੰਤ 'ਚ ਨਾ ਸਵਾਲ ਪੁੱਛਣਾ ਚਾਹਾਂਗਾ, ਵੀਰ ਹੋਰ ਵੀ ਖੜੇ ਆ, ਇਸ਼ਾਰੇ ਵੀ ਕਰ ਰਹੇ ਨੇ, ਤੇ ਇਸ ਅੰਤ 'ਚ ਇਹ ਸਵਾਲ ਪੁੱਛਣਾ ਚਾਹਾਂਗਾ ਸਿਰਫ ਵੀ ਕਿਹੜੀ ਉਹਨਾਂ ਦੀ ਗੱਲ ਤੁਹਾਨੂੰ ਬਹੁਤ ਯਾਦ ਆਉਂਦੀ ਹੈ, ਜਾਂ ਕਿਹੜੀ ਇਹੋ ਜਿਹੀ ਚੀਜ਼ ਉਹਨਾਂ ਨੇ ਜੇ ਲਿਖਤਾਂ ਵੀ ਸੀਗੀਆਂ ਵੀ ਜਿਹਨੇ ਇਤਿਹਾਸ ਬਣਾ ਦਿੱਤਾ?
ਉਹਦੀਆਂ ਸਾਰੀਆਂ, ਪਰ ਉਸਤਾਦ ਜੀ ਦਾ, ਸਾਡੇ ਵੱਡਿਆਂ ਦਾ ਲਿਖਿਆ ਨਗਮਾ ਮੈਂ ਸਭ ਦਾ ਹੋ ਕੇ ਵੇਖ ਲਿਆ, ਇੱਕ ਤੇਰਾ ਹੋਣਾ ਬਾਕੀ। ਉਹਦੇ ਵਿੱਚ ਲਾਈਨਾਂ ਆਉਂਦੀਆਂ, ਮੇਰੀ ਉਮਰ ਚਲੇ ਗਈ ਅੱਜ ਤੀਕਰ ਲੋਕਾਂ ਦੇ ਰੋਣੇ ਰੋਂਦੇ ਦੀ, ਲੋਕਾਂ ਦੇ ਰੋਣੇ ਰੋ ਬੈਠਾ, ਬਸ ਆਪਣਾ ਹੀ ਰੋਣਾ ਬਾਕੀ ਹੈ। ਉਹ ਜਿਹੜਾ ਨਾ ਫਿਰ ਇੱਕ ਦਿਨ ਵਿਛੜ ਜਾਣਾ ਮੇਲਾ ਥੋੜ੍ਹਿਆਂ ਦਿਨਾਂ ਦਾ। ਹਾਲੇ ਤੱਕ ਵੀ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ, ਸੀ I D ਗਦਾਰ ਛਿਆਨਵੇਂ ਕਰੋੜ, ਕਿਹੜਾ ਕਿ ਬਹੁਤ ਨੇ ਨਗਮੇ, ਬਹੁਤ ਨੇ, ਉਹ ਬੇਅੰਤ ਨੇ। ਫਿਰ ਰੜਕ ਮੜਕ ਨਾਲ ਜੀਣਾ ਕਿਸੇ ਤੋਂ ਡ- ਉਹ ਜਦੋਂ ਬਲਡਿੰਗ ਨਾ ਉਹ ਹੁਣ ਇੱਦਾਂ ਦਾ ਹੋ ਗਿਆ, ਅਸੀਂ ਬਣਾਉਂਦੇ ਸੀ ਉਹਨੂੰ ਕਹਿਣਾ ਵੀ ਇਹ ਛੰਦ ਤਾਂ ਇੰਨਾ ਹੀ ਆ, ਜੱਗ ਤੇ ਰੜਕ ਮੜਕ ਨਾਲ ਜੀਣਾ ਕਿਸੇ ਤੋਂ ਡਰ ਕੇ ਰਹਿਣਾ ਨਾ। ਪਰ ਸਾਡੇ ਉਸਤਾਦਾਂ ਨੇ ਸਾਨੂੰ ਸਿਖਾਇਆ ਨਾ, ਸਿੱਖਿਓ ਮਾੜਾ ਮੋਟਾ। ਉੱਥੇ ਵੀ ਉਸਤਾਦਾਂ ਉਹ ਉਹ ਮੈਂ ਕਿਹਾ ਇੱਦਾਂ ਨਹੀਂ ਗਾਏ ਸਭ ਤੋਂ ਪਹਿਲਾਂ ਕਈਆਂ ਨੇ, ਫਿਰ ਇਹਨੂੰ ਇੱਦਾਂ ਨੇ ਜੱਗ ਤੇ ਰੜਕ ਮੜਕ ਨਾਲ ਰੜਕ ਮੜਕ ਨਾਲ ਰੜਕ ਮੜਕ ਨਾਲ ਜੀਣਾ ਕਿਸ, ਇੰਨਾ ਜਾਨ ਲੱਗਦੀ ਆ, ਇਹ ਲਈ ਮਰਨਾ ਪੈਂਦਾ। ਬੈਂਤਾਂ ਲੋਕਾਂ ਨੇ ਵੀ ਗਾਈਆਂ, ਜਿੱਦਾਂ ਇਹ ਵੀ ਜੇ ਲਾ ਲਓ ਵੀ ਜਿੱਦਾਂ ਹੁਣ ਅੱਜ ਇਹਦਾ ਹੀ ਹੈ, ਇਹੀ ਗਾਈਏ ਮੇਲਾ ਵਿਛੋੜਾ, ਹਾਂਜੀ ਫੇਰ ਫੇਰ ਫੱਕਰ ਨੂੰ ਕਰਨਾ ਸਲਾਮ ਚਾਹੀਏ ਭਾਵੇਂ ਹਾਲ ਤੋਂ, ਉਹ ਉਹ ਤਾਂ ਪਹਿਲਾਂ ਹੀ ਉੱਪਰੋਂ ਬਲ ਕੇ ਲਿਆਉਂਦਾ ਹੁੰਦਾ ਸੀ।
ਹੂੰ, ਪਹਿਲਾਂ ਹੀ ਉੱਪਰੋਂ ਸਟਾਰਟ।
ਹਾਂ, ਉੱਪਰੋਂ ਸਟਾਰਟ ਕਰਦਾ ਸੀ। ਉਹ ਚਲੋ ਪੁਰਾਣੇ ਉਸਤਾਦਾਂ ਦੀਆਂ ਕਾਢਾਂ ਸੀ, ਜਿਵੇਂ ਗਿਆਨੀ ਜੀ ਅਹ ਕੁਲਦੀਪ ਸਿੰਘ ਜੀ ਭੁੱਲੇਵਾਲ ਰਾਠਾਂ ਵਾਲੇ ਹੋਏ ਆ, ਉਹ ਵੀ ਵਧੀਆ ਸੀ, ਬੜੇ ਮਿੱਠੇ ਵਿਦਵਾਨ। ਸਾਡੀ ਪ੍ਰਣਾਲੀ 'ਚੋਂ ਕੋਮਲ ਸਾਹਿਬ ਦੇ ਸ਼ਾਗਿਰਦ ਹੋਏ ਜ਼ਖਮੀ ਸਾਹਿਬ, ਉਹਨਾਂ ਦੇ ਸ਼ਾਗਿਰਦ ਸੀ ਉਹ, ਗੁਰਭਾਈਆਂ ਜੀ ਲਾਓ, ਉਹ ਉਹਨਾਂ ਨੇ ਕਈ ਕਾਢਾਂ ਕੱਢੀਆਂ। ਕਰਮ ਸਿੰਘ ਜੀ ਸਰੰਗੀ ਮਾਸਟਰ ਪਾਵਲੇ ਵਾਲੇ, ਉਹਨਾਂ ਕਾਢਾਂ ਕੱਢੀਆਂ। ਫੇਰ ਆਪਣੇ ਅਕਾਲਗੜ੍ਹ ਵਾਲਾ ਸਾਰਾ ਹੀ ਪਰਿਵਾਰ, ਨਛੱਤਰ ਗਿੱਲ, ਜਿਹੜੇ ਕਲਾਕਾਰ ਭਰਾ ਵੀ ਸਾਡੇ ਵੀਰ ਆ, ਪਿਆਰ ਕਰਦੇ ਸੀ ਸਾਰੇ, ਨਛੱਤਰ ਗਿੱਲ, ਜੈਜ਼ੀ ਵੀ।
ਇਹਨਾਂ ਤੋਂ ਸਿੱਖੇ?
ਨਹੀਂ ਨਹੀਂ, ਉਹ ਸਾਡੇ ਭਰਾ ਆ ਵੀ ਇਕੱਠੇ ਹੁੰਦੇ ਸੀ।
ਅੱਛਾ ਅੱਛਾ।
ਉਹਦੇ ਗਿੱਲ ਸਾਹਿਬ ਦੇ ਤੇ ਪਿਤਾ ਜੀ ਆਪਣੇ ਬੜੇ ਵੱਡੇ ਉਸਤਾਦ ਹੋਏ ਸਰੰਗੀ ਦੇ, ਜਿਹੜੇ ਆਪਣੇ ਦੇ ਨਛੱਤਰ, ਹਾਂ, ਉਹ ਆਪਣੇ ਗਿਆਨੀ ਜੀ ਹਰਦੀਪ ਸਿੰਘ ਜੀ ਗਿੱਲ, ਉਹਨਾਂ ਵਰਗੀ ਸਰੰਗੀ ਕਿਹਨੇ ਵਜਾਉਣੀ ਆ, ਵੱਡੀ ਸਰੰਗੀ ਹੁੰਦੀ ਸੀ।
ਹਾਂਜੀ, ਨਛੱਤਰ ਗਿੱਲ ਦੇ।
ਤੇ ਇਹ ਵੀ ਇੱਦਾਂ ਹੀ। ਹੁਣ ਮੈਂ ਗੱਲਾਂ ਹਜੇ ਮੈਂ ਬਹੁਤ ਵਿਸਰ ਗਿਆ, ਕਿਉਂਕਿ ਹੁਣ ਗੱਲਾਂ ਗੱਲਾਂ 'ਚ ਹੋ ਜਾਂਦੀਆਂ, ਕਾਫੀ ਸਮਾਂ ਹੋ ਗਿਆ। ਔਰ ਚੈਨਲ ਵਾਲੇ ਵੀਰੇ ਬੈਠੇ, ਤੁਸੀਂ ਦੱਸਤਾ ਜਸਵੰਤ ਸਿੰਘ ਨਾ ਉਹਦਾ ਕੋਈ ਦੋਸ਼ ਆ, ਨਾ ਸੰਗਤਾਂ ਦਾ, ਨਾ ਸਾਡਾ ਹੀ ਆ, ਜਿਹਨੀ ਹੁਣ ਐਵੇਂ ਹੀ ਦੁਖੀ ਕਰਨਾ ਮਨ, ਪਰ ਉਹ ਦੁਖੀ ਕਰ ਰਹੇ ਆ, ਉਹ ਭੁਗਤਣਗੇ। ਬੀਲਾ ਸਾਹਿਬ, ਤੂਫਾਨ ਬੀਲਾ, ਉਹਨਾਂ ਦਾ ਕਾਕਾ ਜੀ ਰਾਜੀਵਨ ਸਿੰਘ ਬੀਲਾ ਵੀ ਸਾਡੇ ਨਾਲ ਰਿਹਾ, ਉਹਨਾਂ ਦੇ ਨਗਮੇ ਕਈ ਬਹੁਤ ਗਾਏ ਆ ਅਸੀਂ। ਦਰਸ਼ਨ ਸਿੰਘ ਜੀ ਫਿਰ ਆਪ ਹੁਣ ਆਪਣੇ ਲਿਖਦੇ ਸੀ।
ਉਹਨਾਂ ਦੀ ਯਾਦ ਦੇ ਵਿੱਚ ਕੋਈ ਨਗਮਾ ਸੁਣਾ ਸਕਦੇ ਹੋ?
ਕੋਮਲ ਉਹਨਾਂ ਦੇ ਹੁਣ ਮਨ ਹੈ ਨੀ ਗਾ ਹੈਂ, ਫਿਰ ਹੁਣ ਸੋਭਾ ਸਿੰਘ ਕਰ ਸਕਦੇ ਆ ਇਸ ਇਹ ਕਰ ਲੈਂਦੇ, ਚਲੋ ਆਓ।
ਮੈਂ ਉਹ ਸਮਝ ਗਿਆ ਵੀ ਨਹੀਂ।
ਉਹ ਇਹ ਇਹ ਜਿਨ੍ਹਾਂ ਲਈ ਤੂੰ ਮਰਦਾ ਫਿਰਦਾ,
ਜਿਨ੍ਹਾਂ ਲਈ ਤੂੰ ਮਰਦਾ ਫਿਰਦਾ,
ਇੱਥੇ ਆ ਜਾ, ਬੋਲੂਗਾ
ਜਿਨ੍ਹਾਂ ਲਈ ਤੂੰ ਮਰਦਾ ਫਿਰਦਾ,
ਪਾਪਾਂ ਦੀ ਪੰਡ ਭਰਦਾ ਫਿਰਦਾ,
ਓ ਪਾਪਾਂ ਦੀ ਪੰਡ ਭਰਦਾ ਫਿਰਦਾ।
ਪਾਪਾਂ ਦੀ ਪੰਡ ਭਰਦਾ ਫਿਰਦਾ।
ਫਿਰਦਾ।
ਦੋ ਦਿਨ ਰੋ ਕੇ ਭੁੱਲ ਜਾਵਣਗੇ, ਜਦੋਂ ਵਰਤ ਗਿਆ ਪਾਣਾ ਮੇਲਾ ਥੋੜਿਆਂ
ਪਾਣਾ ਮੇਲਾ ਥੋੜਿਆਂ ਦਿਨਾਂ ਦਾ, ਇੱਕ ਦਿਨ ਵਿਛੜ ਜਾਣਾ ਮੇਲਾ ਥੋੜਿਆਂ ਦਿਨਾਂ ਦਾ।
ਇੱਕ ਦਿਨ ਵਿਛੜ ਜਾਣਾ ਮੇਲਾ ਥੋੜਿਆਂ ਦਿਨਾਂ ਦਾ।
ਗਾਉਂਦੇ ਗਾਉਂਦੇ ਸਾਰੇ ਹੋਣਗੇ। ਭਰਾ ਦੀ ਚਿਖਾ ਤੇ ਖੜ ਕੇ, ਬਾਪੂ ਦੀ ਚਿਖਾ ਤੇ ਖੜ ਕੇ ਗਾਣਾ ਬਹੁਤ ਔਖਾ। ਪੱਤੇ ਨਾਲੋਂ ਵੀ ਤੋੜ ਲਓ ਦਰਖਤ ਦਾ, ਉਹ ਚੋਂ ਵੀ ਸਿੰਮ ਦਾ। ਉਹ ਉਹ ਸਾਡਾ ਸਭ ਕੁਛ ਸੀ, ਪਿਆਰ ਸੀ। ਬਾਹਾਂ ਬਾਹਾਂ ਭੱਜ ਜਾਂਦੀਆਂ, ਮਿਰਜ਼ਾ ਬਾਝ ਭਰਾਵਾਂ ਮਾਰਿਆ ਭਾਈਆਂ ਦੇ ਨਾਲ। ਉਹ ਭਾਈ ਸੀ, ਉਹ ਇਹ ਨਹੀਂ ਕਹਿੰਦਾ। ਹੁਣ ਤਾਂ ਇਹ ਲਿਖਦਾ, ਮੈਂ ਮੋਰਾਂ ਵਾਲੀ ਲਿਖਣਾ ਲਿਖਦਾ ਸੀ, ਪਿੰਡ ਵਾਲੇ ਗੁੱਸਾ ਨਾ ਕਰਨ। ਉਹ ਤਰਸੇ ਆਪਣੇ ਜਸਵੰਤ ਸਿੰਘ ਮੋਰਾਂ ਵਾਲੀ, ਉਹ ਆ ਪਿੱਛੇ ਨਗਮਾ ਆਇਆ, ਉਹ 'ਚ ਇੱਦਾਂ ਹੀ ਲਿਖਿਆ, ਉਹ ਲਿਖਾਇਆ ਮੇਰੇ ਪਿੰਡ ਵਾਲੇ। ਹੁਣ ਤਾਂ ਹੀ ਅੱਜ ਅੱਜ ਜੇ ਕਿਤੇ ਉਹ ਮਾਈ ਦਾ ਭੋਗ ਨਾ ਹੁੰਦਾ ਮੇਰੇ ਪਿੰਡ, ਸਾਡੇ ਘਰਾਂ 'ਚ ਮਾਈ ਉਹ ਚੜ੍ਹਾਈ ਕੀਤੀ, ਦੇਖੋ ਕਿੱਦਾਂ ਦਾ ਸਮਾਂ ਵਰਤਿਆ। ਉਹ ਉਹਦਾ ਭੋਗ ਆਰੰਭ ਕਰਾ ਕੇ ਵੀ ਇੱਧਰ ਨੂੰ ਮੈਂ ਆ ਗਿਆ। ਤੜਫ ਤਾਂ ਇੱਥੇ ਹੀ ਸੀ, ਹਸਪੀਟਲ ਵੀ ਜਾਂ ਹੋਰ। ਤੇ ਜਦੋਂ ਨਾ ਉਹ ਪਿੰਡ ਵਾਲੇ ਸਾਰੇ ਹੀ ਆਉਣਾ ਚਾਹੁੰਦੇ, ਕਹਿੰਦੇ ਅਸੀਂ ਭੋਗ ਪਾ ਕੇ ਅਸੀਂ ਆਏ। ਮੈਂ ਕਿਹਾ ਨਹੀਂ, ਤੁਸੀਂ ਲੰਗਰ ਵੀ ਲਾਉਣਾ, ਵੀ ਉਹ ਮਾਂ ਵੀ ਉਹ ਵੀ ਚੰਗੀ ਰੂਹ ਆ। ਤੋਰਨੇ ਬੜੇ ਔਖੇ ਯਾਰ।
ਬਸ ਹੁਣ ਹੋਰ ਗੱਲ ਨਹੀਂ ਕਰਾਂਗੇ ਤਾਂ, ਕਿਉਂਕਿ ਅਸੀਂ ਵੀ ਬਹੁਤ ਵਾਰੀ ਉਹਨਾਂ ਨਾਲ ਗੱਲਬਾਤ ਕੀਤੀ ਹੈ, ਐਂ ਲੱਗਦਾ ਵੀ ਸਾਡੇ ਨਾਲ ਹੀ ਉਹ ਜੁੜੇ ਹੋਏ ਸੀਗੇ। ਤਾਂ ਸਿਰਫ ਇੰਟਰਵਿਊਜ਼ ਨਹੀਂ ਕੀਤੀਆਂ, ਗੱਲਾਂ ਬਾਤਾਂ ਵੀ ਬਹੁਤ ਸਾਂਝੇ, ਬਹੁਤ ਮਿੱਠਾ, ਬ- ਸੱਚੀ ਬਹੁਤ ਮਿੱਠੇ ਸੀ।
ਬਹੁਤ ਮਿੱਠਾ ਬੰਦਾ।
ਮੈਂ ਪਰਸਨਲੀ ਇਹ ਗੱਲ ਕਹਿਣੀ ਵੀ ਚਾਹਾਂਗਾ ਕੈਮਰੇ ਤੇ। ਸੋ ਇਸੇ ਤਰੀਕੇ ਨਾਲ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।